ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਸਾਹਿਬ ਜੀ ਨਾਲ ਸੰਬੰਧਿਤ ਬਹੁਤ ਸਾਰੀਆਂ ਸਾਖੀਆਂ ਜਿਹੜੀਆਂ ਸਾਨੂੰ ਬਹੁਤ ਸਿੱਖਿਆਵਾਂ ਦਿੰਦੀਆਂ, ਤੇ ਇਹ ਨਿੱਕੀਆਂ ਨਿੱਕੀਆਂ ਸਾਖੀਆਂ ਆਪਾਂ ਬਚਪਨ ਦੇ ਵਿੱਚ ਜਿਹੜੀਆਂ ਉਹ ਵੱਡੇ ਵਡੇਰਿਆਂ ਦੇ ਕੋਲੋਂ ਸੁਣਦੇ ਆਏ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਜਗਤ ਜਲੰਦੇ ਨੂੰ ਤਾਰਦੇ ਹੋਏ ਹਰਿਦੁਆਰ ਦੀ ਧਰਤੀ ਤੇ ਜਾਂਦੇ ਐ, ਤਾਂ ਇਸ ਧਰਤੀ ਦੇ ਉੱਪਰ ਗੁਰੂ ਨਾਨਕ ਸਾਹਿਬ ਮਹਾਰਾਜ ਕੀ ਵੇਖਦੇ ਐ? ਲੋਕ ਗੰਗਾ ਦਾ ਪਾਣੀ ਸੂਰਜ ਵਾਲੇ ਪਾਸੇ ਨੂੰ ਸੁੱਟਦੇ ਪਏ ਸਨ। ਮੰਨਿਆ ਜਾਂਦਾ ਏ ਕਿ ਸੂਰਜ ਵਾਲੇ ਪਾਸੇ ਨੂੰ ਜੇਕਰ ਪਾਣੀ ਸੁੱਟਾਂਗੇ ਤੇ ਉਹ ਪਾਣੀ ਸਾਡੇ ਵੱਡੇ ਵਡੇਰਿਆਂ ਨੂੰ ਪਹੁੰਚਦਾ ਹੈ। ਜਿਹੜੇ ਵੱਡੇ ਵਡੇਰੇ ਸਾਡੇ ਮਰ ਚੁੱਕੇ ਹੁੰਦੇ ਐ, ਉਹਨਾਂ ਨੂੰ ਪਿੱਤਰ ਕਿਹਾ ਜਾਂਦਾ ਹੈ, ਤਾਂ ਉਹ ਪਾਣੀ ਜਿਹੜਾ ਪਿੱਤਰਾਂ ਨੂੰ ਦਿੱਤਾ ਜਾਂਦਾ ਹੈ। ਇਹ ਇਹ ਵੀ ਮੰਨਿਆ ਜਾਂਦਾ ਹੈ ਕਿ ਜੋ ਕੁਝ ਆਪਾਂ ਭੇਜਦੇ ਹਾਂ ਉਹ ਪਿੱਤਰਾਂ ਤੱਕ ਪੁੱਜ ਜਾਂਦਾ ਹੈ। ਹਾਲਾਂਕਿ ਗੁਰਬਾਣੀ ਇਹ ਗੱਲ ਨਹੀਂ ਮੰਨਦੀ। ਮਹਾਰਾਜ ਕਹਿੰਦੇ ਨੇ ਵੀ ਮੰਨ ਲਿਆ ਜਾਵੇ ਜੇ ਪਿੱਤਰਾਂ ਤੱਕ ਪਹੁੰਚਦਾ ਵੀ ਹੈ, ਤੇ ਫਿਰ ਆਪਾਂ ਜਦੋਂ ਚੋਰੀ ਕਰਕੇ ਲਿਆਉਂਦੇ ਹਾਂ, ਜਦੋਂ ਠੱਗੀ ਮਾਰਦੇ ਹਾਂ, ਜਦੋਂ ਕਿਸੇ ਨਾਲ ਧੋਖਾ ਕਰਦੇ ਹਾਂ, ਤੇ ਉਹ ਮੰਨ ਲਓ ਕਿਸੇ ਦਾ ਭਾਂਡਾ ਚੁੱਕ ਕੇ ਆਪਾਂ ਦਾਨ ਕਰ ਦਿੱਤਾ ਤੇ ਉਹ ਸਾਡੇ ਵਡੇਰਿਆਂ ਤੱਕ ਪੁੱਜ ਗਿਆ, ਤੇ ਜਿਨ੍ਹਾਂ ਦਾ ਚੁੱਕਿਆ ਉਹਨਾਂ ਨੇ ਸਾਡਾ ਉੱਥੇ ਜਿਹੜਾ ਪਹਿਚਾਣ ਲੈਣਾ। ਮਹਾਰਾਜ ਕਹਿੰਦੇ ਅਸੀਂ ਆਪ ਵੀ ਚੋਰ ਤੇ ਸਾਡੇ ਪਿੱਤਰ ਵੀ ਚੋਰ। ਜੇ ਮੁਹਾਕਾ ਘਰ ਮੋਹੇ ਘਰ ਮੈਂ ਪਿੱਤਰੀ ਦੇ, ਅੱਗੇ ਵਸਤ ਸਜਾਣੀਏ ਪਿੱਤਰੀ ਚੋਰ ਕਰੇ। ਅੱਗੇ ਜਿਹੜੀ ਉਹ ਚੀਜ਼ ਹੈ ਉਹ ਉਹਦੀ ਪਹਿਚਾਣ ਹੋ ਗਈ, ਤਾਂ ਉਹ ਮਹਾਰਾਜ ਕਹਿੰਦੇ ਫਿਰ ਸਾਡੇ ਪਿੱਤਰ ਵੀ ਚੋਰ। ਅੱਗੇ ਵਸਤ ਸਜਾਣੀਏ ਪਿੱਤਰੀ ਚੋਰ ਕਰੇ, ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ। ਪਰ ਗੁਰਦੇਵ ਕਹਿੰਦੇ ਨੇ ਅਸਲ ਗੱਲ ਹੈ ਨਾਨਕ ਅੱਗੇ ਸੋ ਮਿਲੈ ਜੇ ਖਟੇ ਘਾਲੇ ਦੇ। ਇੱਦਾਂ ਕਿਸੇ ਦੇ ਪਰਥਾਏ ਦਾਨ ਕੀਤੀਆਂ ਚੀਜ਼ਾਂ ਨਹੀਂ ਮਿਲਦੀਆਂ। ਅੱਗੇ ਬੰਦੇ ਨੂੰ ਉਹੀ ਮਿਲਦਾ ਹੈ ਜੋ ਬੰਦੇ ਨੇ ਆਪਣੇ ਹੱਥੀਂ ਦਾਨ ਕੀਤਾ ਹੋਵੇ, ਜਿਹੜਾ ਆਪਣੇ ਹੱਥੀਂ ਪ੍ਰਮਾਤਮਾ ਦਾ ਨਾਮ ਜਿਹੜਾ ਜਪਿਆ ਹੋਵੇ, ਸੇਵਾ ਕੀਤੀ ਹੋਵੇ, ਉਹੀ ਬੰਦੇ ਦੇ ਨਾਲ ਚੱਲਦਾ ਹੈ, ਕੋਈ ਕਿਸੇ ਨੂੰ ਜਿਹੜਾ ਉਹ ਨਹੀਂ ਦੇ ਸਕਦਾ। ਤਾਂ ਇੱਦਾਂ ਹੀ ਉਸ ਵੇਲੇ ਇੱਕ ਮਿੱਥ ਸੀ ਕਿ ਜੇਕਰ ਆਪਾਂ ਜਦੋਂ ਸਵੇਰ ਚੜ੍ਹਦੀ ਹੈ ਤਾਂ ਚੜ੍ਹਦੀ ਸਵੇਰ ਸੂਰਜ ਨੂੰ ਪਾਣੀ ਦਿਆਂਗੇ ਤੇ ਉਹ ਪਾਣੀ ਸਾਡੇ ਵੱਡੇ ਵਡੇਰੇ ਮਰੇ ਹੋਏ ਜਿਹੜੇ ਬਜ਼ੁਰਗ ਹੈ, ਪਿੱਤਰ ਹੈ, ਉਹਨਾਂ ਤੱਕ ਪਹੁੰਚ ਜਾਵੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਾ ਕੇ ਇਹ ਜਦੋਂ ਸਾਰਾ ਕੁਝ ਤੱਕਿਆ ਤੇ ਗੁਰੂ ਨਾਨਕ ਸਾਹਿਬ ਉਸੇ ਹੀ ਗੰਗਾ ਨਦੀ ਦੇ ਵਿੱਚ ਖਲੋ ਕੇ ਉਹਨਾਂ ਨੇ ਬਿਲਕੁਲ ਉਲਟ ਪਾਸੇ ਨੂੰ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਕਿੱਥੇ ਤੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਜਾ ਕੇ ਸਮਝਾਉਣਾ ਸੀ ਵੀ ਇਹ ਤੁਸੀਂ ਗਲਤ ਕਰ ਰਹੇ ਹੋ, ਇੱਦਾਂ ਨਹੀਂ ਕਰਨਾ ਚਾਹੀਦਾ, ਇਹ ਤੁਹਾਡਾ ਪਾਣੀ ਨਹੀਂ ਪਹੁੰਚਣਾ। ਮਹਾਰਾਜ ਨੇ ਉਹਨਾਂ ਨੂੰ ਰੋਕਿਆ ਨਹੀਂ ਹੈ, ਬਲਕਿ ਉਲਟ ਪਾਸੇ ਨੂੰ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਉਹ ਸਾਰੇ ਲੋਕ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਆਏ, ਆਣ ਕੇ ਕਹਿਣ ਲੱਗੇ ਵੀ ਤੁਸੀਂ ਕੀ ਕਰ ਰਹੇ ਹੋ? ਮਹਾਰਾਜ ਕਹਿਣ ਲੱਗੇ ਤੁਸੀਂ ਕੀ ਕਰਦੇ ਹੋ? ਕਹਿੰਦੇ ਜੀ ਅਸੀਂ ਤੇ ਆਪਣੇ ਵਡੇਰਿਆਂ ਨੂੰ ਪਾਣੀ ਦੇ ਰਹੇ ਹਾਂ। ਤੇ ਮਹਾਰਾਜ ਕਹਿਣ ਲੱਗੇ ਕਿ ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ। ਤਾਂ ਉਹ ਲੋਕ ਕਹਿਣ ਲੱਗੇ ਵੀ ਤੁਹਾਡੇ ਖੇਤ ਜਿਹੜੇ ਆ ਉਹ ਕਿੱਥੇ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੇਰੇ ਖੇਤ ਰਾਏ ਭੋਏ ਦੀ ਤਲਵੰਡੀ ਯਾਨੀ ਕਿ ਪੰਜਾਬ ਦੇ ਵਿੱਚ ਹੈ। ਉਹ ਸਾਰੇ ਲੋਕ ਉੱਚੀ ਉੱਚੀ ਹੱਸ ਕੇ ਕਹਿਣ ਲੱਗੇ, ਕਹਿੰਦੇ ਵੀ ਉਹ ਪੰਜਾਬ ਦੇ ਵਿੱਚ ਜਿੱਥੇ ਸੈਂਕੜੇ ਮੀਲ ਦੂਰ ਹੈ, ਤੁਹਾਡਾ ਇੱਥੋਂ ਵਾਲਾ ਪਾਣੀ ਉੱਥੇ ਕਿਵੇਂ ਪਹੁੰਚ ਸਕਦਾ ਹੈ? ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜਿਵੇਂ ਤੁਹਾਡਾ ਪਾਣੀ ਸੂਰਜ ਤੱਕ ਪਹੁੰਚ ਸਕਦਾ। ਉਹ ਬੜੇ ਹੈਰਾਨ ਹੋਏ, ਸਵਾਲ ਬੜਾ ਵਾਜਬ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਮੇਰਾ ਪਾਣੀ ਮੇਰੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ ਜਿਹੜਾ ਕੁਝ ਮੀਲਾਂ ਤੇ ਹੈ, ਤੇ ਤੁਹਾਡਾ ਸੈਂਕੜੇ ਮੀਲਾਂ ਦੇ ਉੱਪਰ ਜਿਹਨੂੰ ਲੱਖਾਂ ਕਿਲੋਮੀਟਰ ਕਿਹਾ ਜਾਂਦਾ ਹੈ, ਉਸ ਸੂਰਜ ਤੱਕ ਪਾਣੀ ਕਿਵੇਂ ਪਹੁੰਚ ਸਕਦਾ ਹੈ? ਉਹ ਲੋਕ ਜਿਹੜੇ ਸਨ ਬੜੇ ਹੈਰਾਨ ਹੋਏ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਬਹਿ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਉਹਨਾਂ ਨੂੰ ਉਪਦੇਸ਼ ਦਿੱਤਾ। ਮਹਾਰਾਜ ਕਹਿੰਦੇ ਸਾਰੇ ਪਖੰਡ ਹੈ, ਇਹ ਸਾਰੇ ਭਰਮ ਹੈ, ਇਹ ਭਰਮਾਂ ਪਖੰਡਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ, ਬਲਕਿ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰਨੀ ਚਾਹੀਦੀ ਹੈ। ਰੱਬ ਦੀ ਭਗਤੀ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈਗਾ। ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਵਾਸਤੇ ਚੰਗੇ ਗੁਣਾਂ ਦੇ ਧਾਰਨੀ ਹੋਣਾ ਚਾਹੀਦਾ ਹੈ। ਤੇ ਉਹ ਲੋਕ ਪੁੱਛਦੇ ਵੀ ਫਿਰ ਪਿੱਤਰਾਂ ਦਾ ਉਧਾਰ ਕਿਵੇਂ ਹੋਏਗਾ? ਸਤਿਗੁਰੂ ਕਹਿੰਦੇ ਪਿੱਤਰਾਂ ਦਾ ਉਧਾਰ ਵੀ ਹੋ ਜਾਏਗਾ ਜੇ ਮਨੁੱਖ ਪਰਮਾਤਮਾ ਦੇ ਨਾਮ ਨਾਲ ਜੁੜੇਗਾ, ਨਾਮ ਨੂੰ ਜਪੇਗਾ, ਤੇ ਨਾਮ ਜਪਣ ਕਰਕੇ ਪਿੱਤਰਾਂ ਦਾ ਉਧਾਰ ਵੀ ਹੋ ਜਾਂਦਾ ਏ। ਗੁਰਬਾਣੀ ਦਾ ਵੀ ਇਹ ਫੈਸਲਾ ਏ। ਮਹਾਰਾਜ ਕਹਿੰਦੇ ਜਿਹ ਸਿਮਰਤ ਸਭ ਕਿਲਵਿਖ ਨਾਸੈ ਪਿੱਤਰੀ ਹੋਏ ਉਧਾਰੋ। ਪਰਮਾਤਮਾ ਦੇ ਨਾਮ ਨੂੰ ਜਪਣ ਕਰਕੇ ਬੰਦੇ ਦੇ ਸਾਰੇ ਕਿਲਵਿਖ ਪਾਪ ਵੀ ਖਤਮ ਹੋ ਜਾਂਦੇ ਐ ਤੇ ਵੱਡੇ ਵਡੇਰਿਆਂ ਦਾ ਵੀ ਉਧਾਰ ਹੋ ਜਾਂਦਾ ਹੈ। ਇਸ ਤਰ੍ਹਾਂ ਦੇ ਨਾਲ ਜਿਹੜੀ ਲੁਕਾਈ ਭਰਮਾਂ ਭੁਲੇਖਿਆਂ ਦੇ ਵਿੱਚ ਪਈ ਹੋਈ ਸੀ, ਅੰਧਕਾਰ ਦੇ ਵਿੱਚ ਜਿਹੜੀ ਲੁਕਾਈ ਫਸੀ ਹੋਈ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਭਰਮਾਂ ਭੁਲੇਖਿਆਂ ਦੇ ਵਿੱਚੋਂ ਲੋਕਾਂ ਨੂੰ ਕੱਢਿਆ। ਤੇ ਇੱਕ ਹੋਰ ਗੱਲ ਬੜੀ ਕਾਬਲੇ ਗੌਰ ਹੈ, ਬਾਬੇ ਨੇ ਕਦੇ ਵੀ ਸਿੱਧਾ ਜਾ ਕੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੂੰ ਆਹ ਕੰਮ ਨਾ ਕਰ, ਇਹ ਗਲਤ ਹੈ। ਬਾਬੇ ਨੇ ਬੜੇ ਇਹ ਟੇਢੇ ਢੰਗ ਦੇ ਨਾਲ ਜਿਹੜਾ ਵਾ ਉਪਦੇਸ਼ ਦਿੱਤਾ, ਜਿਹੜਾ ਉਪਦੇਸ਼ ਸਿੱਧਾ ਸਿੱਧਾ ਸਮਝ ਵਿੱਚ ਆਇਆ। ਜਿਵੇਂ ਇਹੀ ਸਾਖੀ ਆਪਾਂ ਜਿਹੜੀ ਸਰਵਣ ਕੀਤੀ ਹੈ, ਇਹ ਨਹੀਂ ਕਿਹਾ ਤੁਸੀਂ ਸੂਰਜ ਵੱਲ ਪਾਣੀ ਨਾ ਸੁੱਟੋ, ਇਹ ਤੁਹਾਡਾ ਪਾਣੀ ਨਹੀਂ ਪਹੁੰਚਣਾ। ਜੇ ਗੁਰੂ ਨਾਨਕ ਸਾਹਿਬ ਇਦਾਂ ਕਹਿੰਦੇ ਤਾਂ ਉਹਨਾਂ ਕਦੇ ਨਹੀਂ ਸੀ ਮੰਨਣਾ। ਮਹਾਰਾਜ ਨੇ ਇੱਕ ਪ੍ਰੈਕਟੀਕਲ ਰੂਪ ਕਰਕੇ ਦਰਸਾਇਆ ਤੇ ਉਹਨਾਂ ਲੋਕਾਂ ਦੀ ਗੱਲ ਸਮਝ ਵਿੱਚ ਪੈ ਗਈ। ਗੁਰੂ ਨਾਨਕ ਸਾਹਿਬ ਜਿੱਥੇ ਵੀ ਗਏ ਉਹਨਾਂ ਨੇ ਇਦਾਂ ਹੀ ਪ੍ਰੈਕਟੀਕਲ ਰੂਪ ਦੇ ਵਿੱਚ ਹੀ ਲੋਕਾਂ ਨੂੰ ਜਿਹੜਾ ਉਹ ਸਮਝਾਇਆ ਹੈ ਤੇ ਲੋਕਾਂ ਨੂੰ ਜਿਹੜੀ ਗੱਲ ਹੈ ਉਹ ਸਮਝ ਵਿੱਚ ਪੈ ਗਈ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜੀਵਨ ਨਾਲ ਸੰਬੰਧਿਤ ਅਸੀਂ ਹੋਰ ਵੀ ਸਾਖੀਆਂ ਸਰਵਣ ਕਰਾਂਗੇ। ਇਹ ਘਟਨਾ ਆਪ ਜੀ ਨੂੰ ਚੰਗੀ ਲੱਗੀ ਹੋਵੇ ਲਾਈਕ ਅਤੇ ਸ਼ੇਅਰ ਕਰਿਓ। ਵਾਹਿਗੁਰੂ ਲਿਖ ਕੇ ਕਮੈਂਟ ਦੇ ਵਿੱਚ ਤੇ ਹਾਜ਼ਰੀ ਜ਼ਰੂਰ ਲਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।